ਮਿੱਤਰ, ਮੇਰੇ ਭਰਾ ਵੱਡੇ ਭਗਵੰਤ ਮਾਨ, ਉਹਨਾਂ ਦਾ ਸੀਰੀਅਲ ਚੱਲਦਾ ਸੀ ਜੁਗਨੂ ਕਹਿੰਦਾ ਹੈ। ਮੈਨੂੰ ਕਹਿੰਦਾ ਵੀ ਚੱਲ ਤੂੰ ਮੇਰੇ ਨਾਲ ਉਹ ਕਰ, ਵੀ ਆਪਾਂ ਕਾਲਜ ਦੇ ਵਿੱਚ ਵੀ ਤਾਂ ਕਰਦੇ ਰਹੇ ਹਾਂ ਸਕਿੱਟਾਂ ਸਕੁੱਟਾਂ। ਤੇ ਇਹ ਬਣਿਆ ਇਦਾਂ ਕਿ ਮੈਂ ਸਿੰਗਰ ਸੀਗਾ ਤੇ ਮੈਂ ਫਲਾਪ ਸਿੰਗਰ ਹੋ ਗਿਆ। ਮੈਨੂੰ ਥੋੜਾ ਜਿਹਾ ਐਂ ਸੀਗਾ ਵੀ ਨਹੀਂ, ਮੈਂ ਸਿੰਗਰ ਆ ਹਨਾ। ਤੇ ਉਹ ਕਹਿੰਦਾ ਕੋਈ ਨਹੀਂ। ਮੈਂ ਕਿਹਾ ਮੇਰੀ ਲਾਈਨ ਨਾ ਬਦਲ। ਕਹਿੰਦਾ ਪਹਿਲਾਂ ਲਾਈਨ ਫੜ ਤਾਂ ਲੈ ਜਿਹੜੀ।
ਤੁਹਾਡੇ ਫਾਦਰ ਸਪੋਰਟ ਨਹੀਂ ਕਰਦੇ ਸੀ ਨਾ?
ਨਾ ਜੀ ਨਾ, ਉਹ ਤਾਂ ਸਿੱਧੇ ਖੇਤੀ ਵਾਲੇ ਸਿੱਧੇ ਸਾਦੇ ਬੰਦੇ ਨੇ। ਉਹ ਤਾਂ ਕਹਿੰਦੇ ਜੇ ਤੂੰ ਪੜ੍ਹ ਲਿਖ ਲੈਂਦਾ ਹੁਣ ਨੂੰ ਪਟਵਾਰੀ ਬਣਿਆ ਹੋਣਾ ਸੀ ਉਹ ਤਾਂ।
ਤੁਸੀਂ ਸਿੰਗਿੰਗ ਤੋਂ ਆਏ, ਫਿਰ ਐਕਟਿੰਗ ਕੀਤੀ ਤੇ ਹੁਣ ਆਬਵੀਅਸਲੀ ਹਰ ਫਿਲਮ ਵਿੱਚ ਕਰਮਜੀਤ ਅਨਮੋਲ ਹੁੰਦੇ ਹੈ।
ਜੀ।
ਕਿਵੇਂ ਦੇਖਦੇ ਹੋ ਸਫ਼ਰ ਨੂੰ?
ਬਹੁਤ ਚੰਗਾ ਲੱਗਦਾ ਜੀ। ਮੈਨੂੰ ਇਹ ਲੱਗਦਾ ਵੀ ਜੇ ਇਕੱਲਾ ਸਿੰਗਰ ਹੀ ਹੁੰਦਾ ਤਾਂ ਹੁਣ ਮੈਂ ਕਿਸੇ ਨਾ ਕਿਸੇ ਆਪਦੇ ਮਿੱਤਰਾਂ ਨੂੰ ਕਹਿੰਦਾ ਵੀ ਯਾਰ ਮੇਰਾ ਇੱਕ ਗੀਤ ਹੀ ਪਵਾ ਲਓ ਵਿੱਚ ਜਾਂ ਇੱਕ ਸੀਨ ਪਵਾ ਲਓ, ਮੈਂ ਵਧੀਆ ਕਰ ਸਕਦਾ। ਤੇ ਇਹ ਬਣਿਆ ਇਦਾਂ ਕਿ ਮੈਂ ਸਿੰਗਰ ਸੀਗਾ ਤੇ ਮੈਂ ਫਲਾਪ ਸਿੰਗਰ ਹੋ ਗਿਆ ਤੇ ਓਨਾ ਕੰਮ ਨਹੀਂ ਸੀਗਾ। ਤੇ ਮੇਰੇ ਮਿੱਤਰ, ਮੇਰੇ ਭਰਾ ਵੱਡੇ ਭਗਵੰਤ ਮਾਨ, ਉਹਨਾਂ ਦਾ ਸੀਰੀਅਲ ਚੱਲਦਾ ਸੀ ਜੁਗਨੂ ਕਹਿੰਦਾ ਹੈ। ਮੈਨੂੰ ਕਹਿੰਦਾ ਵੀ ਚੱਲ ਤੂੰ ਮੇਰੇ ਨਾਲ ਉਹ ਕਰ, ਵੀ ਆਪਾਂ ਕਾਲਜ ਦੇ ਵਿੱਚ ਵੀ ਤਾਂ ਕਰਦੇ ਰਹੇ ਹਾਂ ਸਕਿੱਟਾਂ ਸਕੁੱਟਾਂ। ਮੈਨੂੰ ਥੋੜਾ ਜਿਹਾ ਐਂ ਸੀਗਾ ਵੀ ਨਹੀਂ, ਮੈਂ ਸਿੰਗਰ ਆ ਹਨਾ। ਤੇ ਉਹ ਕਹਿੰਦਾ ਕੋਈ ਨਹੀਂ। ਮੈਂ ਕਿਹਾ ਮੇਰੀ ਲਾਈਨ ਨਾ ਬਦਲ। ਕਹਿੰਦਾ ਪਹਿਲਾਂ ਲਾਈਨ ਫੜ ਤਾਂ ਲੈ ਜਿਹੜੀ
ਜਿਹੜੀ ਬਦਲਣੀ।
ਜਿਹੜੀ ਬਦਲਣੀ ਹੈ। ਤੇ ਉਹ ਕੁਦਰਤੀ ਇੰਨਾ ਕੁ ਐਪਰੀਸ਼ੀਏਸ਼ਨ ਮਿਲੀ ਉਸ ਪ੍ਰੋਗਰਾਮ ਨੂੰ, ਸਾਰੇ ਜੁਗਨੂ ਕਰੈਕਟਰਾਂ ਨੂੰ, ਮੇਰੇ ਕੰਮ ਨੂੰ, ਤੇ ਉਦੋਂ ਹੀ ਫਿਲਮ ਮਿਲਣ ਲੱਗ ਗਈਆਂ ਤੇ ਉਹਦੇ ਕਰਕੇ ਹੀ ਅੱਜ ਸਾਰਾ ਕੁਝ ਬਣਿਆ।
ਜੀ। ਤੁਹਾਡੇ ਫਾਦਰ ਸਪੋਰਟ ਨਹੀਂ ਕਰਦੇ ਸੀ ਨਾ?
ਨਾ ਜੀ ਨਾ, ਉਹ ਤਾਂ ਸਿੱਧੇ ਖੇਤੀ ਵਾਲੇ ਸਿੱਧੇ ਸਾਦੇ ਬੰਦੇ ਨੇ। ਉਹ ਤਾਂ ਕਹਿੰਦੇ ਜੇ ਤੂੰ ਪੜ੍ਹ ਲਿਖ ਲੈਂਦਾ ਹੁਣ ਨੂੰ ਪਟਵਾਰੀ ਬਣਿਆ ਹੋਣਾ ਸੀ ਉਹ ਤਾਂ। ਉਹ ਹੁਣ ਥੋੜਾ ਜਿਹਾ ਉਹਨਾਂ ਨੂੰ ਆਇਆ ਵੀ ਚੰਗੇ ਕੰਮ ਤੇ ਲੱਗਿਆ, ਤੇ ਅਦਰਵਾਈਜ਼ ਪਹਿਲਾਂ ਤਾਂ ਉਹਨਾਂ ਨੂੰ ਐਂ ਸੀ ਵੀ ਇਹ ਪਤਾ ਨਹੀਂ ਕਿਹੜਾ ਕੰਮ ਚ ਲੱਗ ਗਿਆ, ਵੀ ਇਹਨੇ ਫੇਲ ਹੋ ਜਾਣਾ।
ਤੇ ਤੁਹਾਡੀ ਕਿਹੜੀ ਫਿਲਮ ਉਹਨਾਂ ਨੂੰ ਪਸੰਦ ਆਈ ਸੀ?
ਮੈਂ ਉਹ ਫਿਲਮਾਂ ਬਹੁਤ ਘੱਟ ਦੇਖਦੇ ਨੇ, ਪਰ ਮੈਂ ਸਿਨੇਮਾ ਦੇ ਵਿੱਚ ਮੈਂ ਇੱਥੇ ਬਾਪੂ ਨੂੰ ਦਿਖਾਈ ਮੰਜੇ ਬਿਸਤਰੇ, ਕਿਉਂਕਿ ਮੇਰੇ ਬਾਪੂ ਦਾ ਨਾਮ ਹੀ ਸਰਦਾਰ ਸਾਧੂ ਸਿੰਘ ਹੈ ਤੇ ਮੈਂ ਲੱਗਦਾ ਵੀ ਉਹਨਾਂ ਵਰਗਾ ਹੀ ਉਹਦੇ 'ਚ। ਉਹ ਕਹਿੰਦੇ ਤੂੰ ਮੇਰੀ ਲਾਈ ਜਾਂਦਾ ਗੱਲ।
ਠੀਕ ਹੈ।
ਹਾਂਜੀ।